ਹਲਕਾ ਆਦਮਪੁਰ ਦੇ ਅਧੀਨ ਆਉਂਦੇ ਜਲੰਧਰ ਜੰਮੂ ਨੈਸ਼ਨਲ ਹਾਈਵੇ ਤੇ ਪਿੰਡ ਨਿਜ਼ਾਮਦੀਨਪੁਰ ਦੇ ਐਚਪੀ ਪੈਟਰੋਲ ਪੰਪ ਨੂੰ ਨਕਾਬਪੋਸ਼ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਫਾਇਰਿੰਗ ਕਰਕੇ ਇਹਨਾਂ ਦੇ ਵੱਲੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਜਲੰਧਰ ਦੀ ਦਿਹਾਤੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਐਫਆਈਆਰ ਦਰਜ ਕਰ ਲਈ ਹੈ ਤੇ ਚੋਰਾਂ ਦੀ ਭਾਲ ਜਾਰੀ ਹੈ। ਪੁਲਿਸ ਨੇ ਕੈਮਰੇ ਦੇ ਅੱਗੇ ਆਉਣ ਤੋਂ ਮਨਾ ਕਰ ਦਿੱਤਾ ਹੈ, ਪਰ ਪੈਟਰੋਲ ਪੰਪ ਦੇ ਮਾਲਕ ਪੁਸ਼ਪਿੰਦਰ ਸਿੰਘ ਨੇ ਦੱਸਿਆ ਹੈ ਕਿ ਦਿਨ ਰਾਤ ਚੱਲਣ ਵਾਲੇ ਪੈਟਰੋਲ ਪੰਪਾਂ ਨੂੰ ਪ੍ਰਸ਼ਾਸਨ ਦੇ ਕੋਲੋਂ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਕਿਉਂਕਿ ਲਗਾਤਾਰ ਅਜਿਹੀਆਂ ਘਟਨਾਵਾਂ ਜਲੰਧਰ ਸ਼ਹਿਰ ਤੋਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪੈਟਰੋਲ ਪੰਪ ਤੇ ਸਾਫ਼ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਜ ਤਿੰਨ ਨਕਾਬਪੋਸ਼ ਲੁਟੇਰੇ ਆਉਂਦੇ ਨੇ ਤੇ ਪੈਟਰੋਲ ਪੰਪ ਨੂੰ ਨਿਸ਼ਾਨਾ ਬਣਾਉਂਦੇ ਨੇ।
ਮਾਮਲਾ ਤਕਰੀਬਨ ਸ਼ਾਮੀ 6:45 ਦੇ 7 ਦੇ ਵਿਚਕਾਰ ਦਾ ਹੈ ਜੀ, ਜਦੋਂ ਤਿੰਨ ਮੁੰਡੇ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਆਏ ਆ ਜੀ। ਆਉਂਦਿਆਂ ਹੀ ਉਹਨਾਂ ਨੇ ਫਾਇਰਿੰਗ ਸ਼ੁਰੂ ਕੀਤੀ।
ਠੀਕ ਹੈ।
ਜਿਸ ਦੌਰਾਨ ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੱਢੇ ਤੇ ਬੰਦਿਆਂ ਨੂੰ ਡਰਾ ਕੇ ਪਹਿਲਾਂ ਇੱਕ ਬੰਦੇ ਕੋਲ, ਦਾਨਿਸ਼ ਜਿਹਦਾ ਮੁੰਡੇ ਦਾ ਨਾਂ ਸੀ, ਉਹਦੇ ਕੋਲ ਪੈਸੇ ਖੋਹੇ ਉਹਨਾਂ ਨੇ। ਉਸ ਤੋਂ ਬਾਅਦ ਦੂਸਰੇ ਆਈਲੈਂਡ ਤੇ ਜਾ ਕੇ ਜਿਹੜਾ ਮੁੰਡਾ ਡੀਜ਼ਲ ਪਾਉਂਦਾ, ਉਹਦੇ ਕੋਲ ਜਾ ਕੇ ਫਾਇਰ ਕੱਢਿਆ ਇੱਕ ਉਹਨਾਂ ਨੇ, ਜਿਹਦੇ ਕਿ ਹੋਲ ਛੱਤ ਦੇ ਵਿੱਚ ਕਨੋਪੀ ਵਿੱਚ ਲੱਗੇ ਮੌਜੂਦ ਹਨ, ਤੇ ਉਹਦੇ ਕੋਲ ਜਾ ਕੇ ਪੈਸਾ ਤੇ ਉਹਦਾ ਬੈਗ ਖੋਹ ਕੇ ਭੱਜ ਗਏ।
ਤੇ ਆਦਮਪੁਰ ਪੁਲਿਸ ਨੂੰ ਤੁਸੀਂ ਇਸ ਬਾਰੇ ਇਤਲਾਹ ਦਿੱਤੀ ਨਾ?
ਅਸੀਂ ਉਸੇ ਟਾਈਮ ਇਮੀਡੀਏਟਲੀ ਪਹਿਲਾਂ ਅਲਾਵਲਪੁਰ ਚੌਂਕੀ ਨੂੰ ਇਤਲਾਹ ਦਿੱਤੀ ਤੇ ਉਹ ਵੀ ਤਕਰੀਬਨ ਮੌਕੇ ਤੇ ਜਲਦੀ ਪਹੁੰਚ ਗਏ 20 ਕੁ ਮਿੰਟਾਂ ਵਿੱਚ, ਪਰ ਤਦ ਤੱਕ ਉਹ ਕਿਸੇ ਨਾ ਕਿਸੇ ਪਾਸੇ ਨਿਕਲ ਚੁੱਕੇ ਸੀਗੇ।
ਲੱਗਦਾ ਕਿ ਸਰ, ਜਿਸ ਤਰੀਕੇ ਦੇ ਨਾਲ ਲਗਾਤਾਰ ਪੈਟਰੋਲ ਪੰਪਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਇਹਨਾਂ ਲੁਟੇਰਿਆਂ ਵੱਲੋਂ, ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਸਰਾਊਂਡਿੰਗ ਏਰੀਏ ਪੈਟਰੋਲ ਪੰਪਾਂ ਤੇ ਜਿਹੜੇ 24 ਘੰਟੇ ਖੁੱਲ੍ਹਦੇ ਆ, ਉਹਨਾਂ ਤੇ ਗਸ਼ਤ ਥੋੜ੍ਹੀ ਵਧਾਈ ਜਾਵੇ। ਜਿਹੜੇ ਅਵਾਰਾਗਰਦੀ ਕਰਦੇ ਮੁੰਡੇ ਬਿਨਾਂ ਨੰਬਰ ਪਲੇਟਾਂ ਤੋਂ, ਬਿਨਾਂ ਮੋਟਰਸਾਈਕਲਾਂ ਤੋਂ ਘੁੰਮੀ ਫਿਰਦੇ ਆ, ਉਹਨਾਂ ਤੇ ਨੱਥ ਪਾਈ ਜਾਵੇ, ਕਿਉਂਕਿ ਇਹ ਇਸ ਮੋਟਰਸਾਈਕਲ ਦਾ ਨੰਬਰ ਨਹੀਂ ਸੀ। ਅਗਰ ਨੰਬਰ ਹੁੰਦਾ, ਕੈਮਰੇ 'ਚ ਆ ਜਾਂਦਾ ਤੇ ਕਿਤੇ ਨਾ ਕਿਤੇ ਜਾ ਕੇ ਨਾ ਫੜੇ ਜਾ ਸਕਦੇ ਸੀ।
ਕਿੰਨੇ ਕੁ ਨਕਾਬਪੋਸ਼ ਸੀ ਸਰ ਇਹ ਜਿਹੜੇ ਬੰਦੇ?
ਤਿੰਨ ਬੰਦੇ ਸੀ ਜੀ, ਤਿੰਨ ਜਣੇ ਮੋਟਰਸਾਈਕਲ ਤੇ ਆਏ।
ਮਤਲਬ ਕਿੰਨੇ ਕੁ ਫਾਇਰਿੰਗ ਜਿਹੜੇ ਇਹਨਾਂ ਨੇ ਕੀਤੀ ਹੈ?
ਇਹਨਾਂ ਤਿੰਨ ਤੋਂ ਚਾਰ, ਚਾਰ ਕੁ ਫਾਇਰ ਕੱਢੇ ਜੀ।
ਠੀਕ ਹੈ। ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਕਿਉਂਕਿ ਇਹਨਾਂ ਨੇ ਹਵਾਈ ਫਾਇਰ ਕੀਤੇ ਜਿਸ ਨਾਲ ਬੰਦਿਆਂ ਨੂੰ ਡਰਾ ਕੇ ਤੇ ਇਹਨਾਂ ਨੇ ਪੈਸੇ ਲੁੱਟ ਲਏ।
ਠੀਕ ਹੈ। ਪੁਲਿਸ ਨੂੰ ਇਤਲਾਹ ਤੁਸੀਂ ਕਰ ਦਿੱਤੀ ਹੈ ਨਾ, ਪੁਲਿਸ ਕੀ ਕਹਿੰਦੀ ਹੁਣ?
ਪੁਲਿਸ ਨੇ ਵੈਸੇ ਰਾਤੀ ਵੀ ਕਾਫੀ ਕੋਸ਼ਿਸ਼ ਕੀਤੀ, 11, 11:30 ਵਜੇ ਤੱਕ ਨਾਕਾਬੰਦੀਆਂ ਸਾਰੇ ਪਾਸੇ ਕਰਕੇ ਕੈਮਰੇ ਵਿੱਚ ਜਿੱਥੇ ਕੋਸ਼ਿਸ਼ ਕੀਤੀ ਸਰਾਊਂਡਿੰਗ ਏਰੀਆ 'ਚ ਟਰੇਸ ਕਰਨ ਦੀ, ਪਰ ਪਤਾ ਨਹੀਂ ਲੱਗ ਸਕਿਆ। ਔਰ ਅੱਜ ਵੀ ਸਵੇਰ ਦੀ ਪੁਲਿਸ ਬੜੀ ਸਰਗਰਮੀ ਨਾਲ ਭਾਲ ਕਰ ਰਹੀ ਹੈ, ਪਰ ਅਜੇ ਤੱਕ ਕੋਈ ਹੱਥ ਨਹੀਂ ਲੱਗਾ।
Bureau report, on point.